ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਜੀ, ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, 12ਵੇਂ ਜਾਨਸ਼ੀਨ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਅੱਜ ਨਗਰ ਸੁਰ ਸਿੰਘ ਵਿਖੇ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਿਆਂ ਤੇ ਸਟੇਡੀਅਮ ਦੇ ਵਿੱਚ ਜਿਸ ਜਗ੍ਹਾ ਤੇ ਨਗਰ ਵੱਲੋਂ ਲੰਗਰ ਸਜਾਏ ਜਾਂਦੇ ਨੇ, ਉਸ ਜਗ੍ਹਾ ਤੇ langarhal ਦਾ ਟੱਪ ਲਾਉਣ ਲੱਗੇ ਨੇ।
ਬੋਲੋ ਜੀ ਵਾਹਿਗੁਰੂ, ਬੋਲੋ ਜੀ ਵਾਹਿਗੁਰੂ।
ਸੋ ਇਸ ਸਮੇਂ ਮਹਾਂਪੁਰਖਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਆ, ਸਤਿਗੁਰਾਂ ਦੇ ਪਾਸੋਂ ਆਗਿਆ ਲਈ ਜਾ ਰਹੀ ਆ।
ਆਪ ਜੀ ਦੇ ਜੋੜ ਮੇਲਿਆਂ ਤੇ
ਉਸ ਤੋਂ ਉਪਰੰਤ ਟੱਪ ਲਾਉਣ ਦੀ ਰਸਮ ਜਿਹੜੀ ਆ ਉਹ ਕੀਤੀ ਜਾਵੇਗੀ।
ਲੰਗਰ ਹਾਲ ਚੱਲਣ ਵਾਸਤੇ ਨਗਰ ਸੁਰ ਸਿੰਘ ਮੇਲੇ ਮਹਾਰਾਜ ਆਪ ਨੇ ਮਿਹਰ ਕੀਤੀ ਹੈ, ਸਾਰੇ ਜੋੜ ਮੇਲਿਆਂ ਤੇ ਲੰਗਰ ਚੱਲਿਆ ਕਰੇ, ਸੰਗਤਾਂ ਦੀ ਆਇਆਂ ਦੀ ਸੇਵਾ ਹੋ ਸਕੇ। ਆਪ ਕਿਰਪਾ ਕਰਨੀ, ਬਲ ਬਖਸ਼ਣਾ। 15 ਮਾਰਚ langarhal ਦੀ ਮਹਾਰਾਜ ਬਣਾਉਣ ਵਾਸਤੇ ਆਪ ਜੀ ਸੰਗਤਾਂ ਹਾਜ਼ਰ ਨੇ। ਸਫਲ ਭੇਟਾ ਸੰਗਤਾਂ ਨੇ ਆਪਦੀ ਸੇਵਾ ਵਿੱਚ ਹਾਜ਼ਰ ਕੀਤਾ। ਸਾਰੀਆਂ ਸੰਗਤਾਂ ਦੀ ਸੇਵਾ ਆਪਦੇ ਦਰ ਤੇ ਪ੍ਰਵਾਨ ਕਰਨੀ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਕਾਰੋਬਾਰਾਂ 'ਚ ਤਰੱਕੀ, ਗੁਰਸਿੱਖੀ ਦੀ ਦਾਤ ਚੜ੍ਹਦੀ ਕਲਾ ਬਖਸ਼ਣੀ, ਦੁੱਧਾਂ ਪੁੱਤਾਂ ਦੀਆਂ ਦਾਤਾਂ ਆਪਦੇ ਦਰੋਂ ਬਖਸ਼ਿਸ਼ ਹੋਣ। ਮਹਾਰਾਜ ਸੇਵਾ ਦਾ ਕਾਰਜ ਆਰੰਭ ਕਰਨ ਦੀ ਅਰਦਾਸ, ਆਨੰਦ ਸਾਹਿਬ ਦੇ ਪੌੜੀਆਂ ਦੀ ਅਰਦਾਸ, ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕੇ ਹਾਜ਼ਰ, ਆਪ ਜੀ ਨੂੰ ਭੋਗ ਲੱਗੇ। ਗੁਰੂ ਨਾਨਕ ਨਾਮ ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਹੋਰ ਵਾਰਿਆ ਅਕਾਲ ਜਿੱਤਿਆ ਬਾਜਾ ਹੋਰ ਵਾਰਿਆ ਅਕਾਲ ਦੇਗ ਤੇਗ ਫਤਿਹ।
ਸੋ ਗੁਰੂ ਖਾਲਸਾ ਜੀ, ਅੱਜ ਨਗਰ ਸੁਰ ਸਿੰਘ ਵਿਖੇ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਿਆਂ ਦੇ ਸਮੇਂ ਜੋ ਨਗਰ ਵੱਲੋਂ ਸਾਂਝੇ ਤੌਰ ਤੇ ਸਟੇਡੀਅਮ ਦੇ ਵਿੱਚ ਜੋੜ ਮੇਲੇ ਦੇ ਸਮੇਂ ਲੰਗਰ ਸਜਾਏ ਜਾਂਦੇ ਨੇ, ਲੰਗਰ ਲੱਗਦੇ ਨੇ ਜੋੜ ਮੇਲੇ ਦੇ ਸਮੇਂ, ਉਸ ਜਗ੍ਹਾ ਤੇ ਅੱਜ langarhal ਦਾ ਜਿਹੜਾ ਵਾ ਟੱਪਾ ਲਾਉਣ ਲੱਗੇ ਆ ਮਹਾਂਪੁਰਖ। ਸੋ ਜਿਸ ਤਰ੍ਹਾਂ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਕਈ ਵਾਰ ਜਿਹੜਾ ਵਾ ਉਹ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਕਰਕੇ ਮਹਾਂਪੁਰਖਾਂ ਵੱਲੋਂ ਇਹ ਉਦੋਂ ਉਪਰਾਲਾ ਕੀਤਾ ਗਿਆ। ਸਾਰੀਆਂ ਸੇਵਾਵਾਂ ਜਿਹੜੀਆਂ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਚੱਲਣਗੀਆਂ ਅਤੇ ਨਗਰ ਦੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਇਹ ਸੇਵਾਵਾਂ ਜਿਹੜੀਆਂ ਵਾ ਕੀਤੀਆਂ ਜਾਣਗੀਆਂ। ਸੋ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਇਸ ਸਮੇਂ ਟੱਪਾ ਲਾਉਣ ਦਾ ਜਿਹੜਾ ਕਾਰਜ ਨੇ ਉਹ ਕਰਨ ਜਾ ਰਹੇ ਨੇ। ਸੋ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਸੱਚ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਆਪ ਜੀ ਵੇਖ ਸਕਦੇ ਹੋ ਇਸ ਸਮੇਂ ਮਹਾਂਪੁਰਖ ਜਿਹੜਾ ਵਾ langarhal ਦਾ ਜਿਹੜਾ ਉਹ ਟੱਪਾ ਲਾ ਰਹੇ ਨੇ। ਨਗਰ ਸੁਰ ਸਿੰਘ ਵੱਲੋਂ ਜੋ ਸਾਲਾਨਾ ਜੋੜ ਮੇਲੇ ਪੀਰ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਿਆਂ ਦੇ ਸਮੇਂ ਸਾਂਝੇ ਤੌਰ ਤੇ ਸਮੁੱਚੇ ਨਗਰ ਵੱਲੋਂ ਲੰਗਰ ਸੱਜਦੇ ਨੇ, ਉਸ langarhal ਦਾ ਜਿਹੜਾ ਵਾ ਉਹ ਟੱਪਾ ਅੱਜ ਸਟੇਡੀਅਮ ਵਿਖੇ ਜਿਹੜਾ ਲਾਇਆ ਗਿਆ ਮਹਾਂਪੁਰਖਾਂ ਵੱਲੋਂ। ਸੋ ਇਹ ਸਾਰੀਆਂ ਸੇਵਾਵਾਂ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਚੱਲਣਗੀਆਂ। ਨਗਰ ਸਮੁੱਚੇ ਤੌਰ ਤੇ ਜਿਹੜਾ ਵਾ ਸਮੂਹ ਨਗਰ ਦਾ ਵਿਸ਼ੇਸ਼ ਸਹਿਯੋਗ ਰਹੇਗਾ।
5000 ਰੁਪਈਆ ਗੁਰਜੰਟ ਸਿੰਘ ਅਕਾਲੀ ਵੱਲੋਂ ਵੀ ਸੇਵਾ 'ਚ ਹਾਜ਼ਰ ਆ। 5000 ਗੁਰਜੰਟ ਸਿੰਘ ਸੰਧੂ ਵੱਲੋਂ ਗੁਰੂ ਕੇ ਲੈਂਟਰ ਵਾਸਤੇ ਹਾਜ਼ਰ ਆ ਜੀ। ਲਿਖੀ ਜਾਓ ਨਾਲ ਨਾਲ।
ਆ ਚਲੋ ਹੁਣ ਸਾਰੀ ਸੰਗਤ ਚਲੋ। ਓ ਆਇਓ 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 ਆਇਓ।
ਅਵਤਾਰ ਸਿੰਘ ਸਾਹਿਬ ਜੀ ਹੋਣਾ ਨੇ ਜਿਹੜਾ ਵਾ langarhal ਦੀ ਇਮਾਰਤ ਦਾ ਜਿਹੜਾ ਵਾ ਉਹ ਟੱਪਾ ਲਾਇਆ ਹੈ ਅੱਜ ਨਗਰ ਸੁਰ ਸਿੰਘ ਵਿਖੇ ਸਟੇਡੀਅਮ ਦੇ ਵਿੱਚ, ਜਿੱਥੇ
ਪੰਜ ਜੈਕਾਰੇ ਬੁਲਾ ਕੇ ਬਈ ਸੰਗਤਾਂ ਖੁਸ਼ੀ ਕੀਤੀ ਆ। ਮਹਾਰਾਜ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੇ ਮਿਹਰਾਂ ਕੀਤੀਆਂ ਨੇ, ਗੁਰੂ ਅਰਜਨ ਸਾਹਿਬ ਮਿਹਰਾਂ ਕੀਤੀਆਂ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੱਜ ਨਗਰ ਨੂੰ ਭਾਗ ਲਾਏ ਔਰ ਮਹਾਰਾਜ ਨੇ ਕਿਰਪਾ ਕਰਕੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਇਸ ਨਗਰ ਵਿੱਚ ਮਹਾਰਾਜ ਨੇ ਸਦਾ ਲਈ ਇਹ ਖੁਸ਼ੀਆਂ ਮਹਾਰਾਜ ਸਾਹਿਬ ਜੀ ਨੇ ਬਖਸ਼ੀਆਂ ਨੇ।
ਆ ਫੜੀ
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਅੱਜ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਜੋੜ ਮੇਲੇ ਤੇ ਇਹ ਖੁਸ਼ੀਆਂ ਦਾ ਸੁਭਾਗ ਮਹਾਰਾਜ ਨੇ ਸੇਵਾ ਦਾ ਅਵਸਰ ਬਖਸ਼ਿਆ ਹੈ।
ਫੜ ਕੇ ਰੱਖੋ ਲਾਗੇ, ਲਾਗੇ ਫੜ ਕੇ ਰੱਖੋ। ਆ ਮੈਂ ਕਿਹਾ
ਆਪ ਸਾਰੀਆਂ ਸੰਗਤਾਂ ਸੇਵਾ ਦੇ ਵਿੱਚ ਜਥਾ ਸ਼ਕਤ ਸਾਰਿਆਂ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ ਹੈ। ਮਹਾਰਾਜ ਦੇ ਚਰਨਾਂ 'ਚ ਸਾਰਿਆਂ ਦੀ ਅਰਦਾਸ ਹੋਈ ਹੈ। ਮਹਾਰਾਜ ਸਾਹਿਬ ਦੇ ਦਰੋਂ ਖੁਸ਼ੀਆਂ ਬਖਸ਼ਿਸ਼ ਹੋਣ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ ਬਾਬਾ ਜੀ ਦੇ ਦਰ ਤੋਂ, ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੋਂ ਸਾਰੀਆਂ ਸੰਗਤਾਂ ਖੁਸ਼ੀਆਂ ਮੰਗਦੀਆਂ ਨੇ ਕਿ ਧੰਨ ਬਾਬਾ ਬੁੱਢਾ ਸਾਹਿਬ ਜੀ ਆਪਦੇ ਜੋੜ ਮੇਲੇ ਆ ਤੇ ਆਪ ਸਦਾ ਖੁਸ਼ੀਆਂ ਬਖਸ਼ੀਆਂ ਨੇ ਇਸ ਦਿਹਾੜੇ ਤੇ, ਤੇ ਆਪਦੇ ਖਾਲਸੇ ਪੰਥ ਦੇ ਵੀ ਚੜ੍ਹਦੀਆਂ ਕਲਾ ਬਖਸ਼ੋ। ਇਹ ਅਰਦਾਸ ਗੁਰੂ ਚਰਨਾਂ ਵਿੱਚ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਅਰਦਾਸ ਸਮਾਗਮ ਹਾਜ਼ਰੀ, ਜਿਸ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਸੀ, ਤੇ ਖਾਲਸਾ ਜੀ ਆ ਖੁਸ਼ੀਆਂ ਦੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ। ਇਹ ਮਹਾਨ ਸੇਵਾ ਦੇ ਕਾਰਜ ਜਿਹੜੇ ਨੇ ਆਪ ਮਹਾਰਾਜ ਕਿਰਪਾ ਕਰਕੇ ਕਰਾ ਲੈਣ ਜੀ। ਇਹ ਸੇਵਾ ਬਹੁਤ ਵੱਡੀ ਹੈ ਤੇ ਸੇਵਾ ਦੇ ਜਿੱਥੇ ਜਿੱਥੇ ਵੀ ਕਾਰਜ ਨੇ ਸਾਰੇ ਸਤਿਗੁਰੂ ਮਹਾਰਾਜ ਆਪ ਕਿਰਪਾ ਕਰਕੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਿਹਰ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਕਰਾ ਲੈਣ। ਗੁਰੂ ਗ੍ਰੰਥ ਸਾਹਿਬ ਦਸਾਂ ਪਾਤਸ਼ਾਹੀਆਂ ਦੀ ਜੋਤ ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਬਾਈ ਨਗਰ ਸੁਰਸਿੰਘ ਦੀਆਂ ਸੰਗਤਾਂ ਵੱਲੋਂ, ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਆ ਰਹੀਆਂ ਸੰਗਤਾਂ ਯਾਤਰਾ ਬਾਬਾ ਬੁੱਢਾ ਸਾਹਿਬ ਜੀ ਦੇ ਸਭ ਯਾਤਰੂਆਂ ਨੂੰ, ਸਭ ਸੰਗਤਾਂ ਨੂੰ ਜੀ ਆਇਆਂ ਨੂੰ ਗੁਰੂ ਕੇ ਲੰਗਰ।